Hoshiarpur 'ਚ ਅਵਾਰਾ ਜਾਨਵਰਾਂ ਦਾ ਕਹਿਰ ਦਿਨ ਬ ਦਿਨ ਵੱਧਦਾ ਜਾ ਰਿਹਾ ਹੈ। ਸ਼ਹਿਰ ਦੇ ਮੁਹੱਲਾ ਮਿਸ਼ਰਾ 'ਚ ਇੱਕ ਅਵਾਰਾ ਕੁੱਤੇ ਵੱਲੋਂ ਰੋਜ਼ਾਨਾ ਲੋਕਾਂ, ਖਾਸ ਕਰ ਬੱਚਿਆਂ ਨੂੰ ਕੱਟਿਆ ਜਾ ਰਿਹਾ ਹੈ।
ਕੀ ਨਾਮ ਹੈ ਤੇ ਕਿਹੜਾ ਮੁਹੱਲਾ ਤੁਹਾਡਾ?
ਗੌਰਵ ਕੁਮਾਰ ਹੈ ਜੀ ਮੇਰਾ ਨਾਮ।
ਗੌਰਵ
ਮੈਂ ਮੁਹੱਲਾ ਮਿਸ਼ਰਾ ਦੇ ਵਿੱਚ ਰਹਿੰਦਾ ਵਾਂ ਤੇ ਸਾਡੇ ਮੁਹੱਲੇ ਦੇ ਵਿੱਚ ਇੱਕ ਕੁੱਤਾ ਵਾ ਜਿਹੜਾ ਬਹੁਤ ਦੇਰ ਤੋਂ ਬਹੁਤ ਸਾਰੇ ਲੋਕਾਂ ਨੂੰ ਖਾ ਰਿਹਾ। ਮੈਂ ਇਹਦੇ ਬਾਰੇ ਪਹਿਲਾਂ ਵੀ ਮੈਂ ਆਪਣਾ ਫੇਸਬੁੱਕ ਤੇ ਵੀ ਮੈਂ ਮੈਸੇਜ ਛੱਡਿਆ ਸੀ, ਕਾਰਪੋਰੇਸ਼ਨ ਦੇ ਵਿੱਚ ਵੀ ਮੈਂ ਦਫ਼ਤਰ ਦੇ ਵਿੱਚ ਗਿਆ ਸੀ। ਮੈਂ ਕਿਹਾ ਵੀ ਤੁਸੀਂ ਇਸ ਕੁੱਤੇ ਬਾਰੇ ਕੁਝ ਕਰੋ, ਇਹ ਰੋਜ਼ ਕਿਸੇ ਨਾ ਕਿਸੇ ਨੂੰ ਚਾਰ ਪੰਜ ਬੰਦੇ ਰੋਜ਼ ਵੱਢਦਾ ਪਿਆ।
ਜੀ।
ਤੇ ਉਹ ਕਾਰਪੋਰੇਸ਼ਨ ਵਾਲੇ ਸਾਨੂੰ ਕਹਿੰਦੇ ਜੀ, ਕਹਿੰਦੇ ਇਹ ਕੁੱਤੇ ਨੂੰ ਤੁਸੀਂ ਕਿਤੇ ਛੱਡ ਆਓ ਜਾਂ ਇਹਨੂੰ ਕਿਤੇ ਕੁਛ ਪਾ ਦਿਓ, ਤੇ ਅਸੀਂ ਕਹਿੰਦੇ ਇਹਦੇ ਬਾਰੇ ਕੁਛ ਨਹੀਂ ਕਰ ਸਕਦੇ, ਸਾਨੂੰ ਤੇ ਸਾਡੇ ਕੋਲ ਬੰਦੇ ਹੀ ਹੈ ਨਹੀਂਗੇ।
ਹੂੰ। ਹੂੰ।
ਪਰ ਇਹ ਕੁੱਤਾ ਜਿਹੜਾ ਰੋਜ਼ ਕਿਸੇ ਨਾ ਕਿਸੇ ਬੱਚੇ ਨੂੰ, ਖੇਲਣ ਵਾਲੇ ਬੱਚਿਆਂ ਨੂੰ ਕੱਟ ਰਿਹਾ, ਕੋਈ ਰਾਹਗੀਰ ਨੂੰ ਕੱਟ ਰਿਹਾ, ਮਜ਼ਦੂਰ ਬੰਦੇ ਵਿਚਾਰੇ ਸਵੇਰੇ ਕੰਮ ਤੇ ਚੱਲੇ ਸੀ ਉਹਨਾਂ ਨੂੰ ਕੱਟ ਲਿਆ, ਬੱਚਾ ਸਕੂਲ ਜਾ ਰਿਹਾ ਉਹਨਾਂ ਨੂੰ ਕੱਟ ਲਿਆ।
ਹੂੰ।
ਤੇ ਇਹ ਕੁੱਤਾ ਜਿਹੜਾ ਸਾਨੂੰ ਇਹ ਇਹਦੇ ਤੋਂ ਮਤਲਬ ਥੋੜ੍ਹਾ ਜਿਹਾ ਇਹਨੂੰ ਕਾਰਪੋਰੇਸ਼ਨ ਨੂੰ ਚਾਹੀਦਾ ਵੀ ਇਹਨੂੰ ਪਕੜ ਕੇ ਜਾਂ ਤਾਂ ਇਹਨੂੰ ਕਿਤੇ ਲੈ ਜਾਣ ਤੇ ਜਾਂ ਇਹਨੂੰ ਇਹ ਖਤਮ ਕਰ ਦੇਣ, ਕਿਉਂਕਿ ਇਹ ਕੁੱਤਾ ਰੋਜ਼ ਕਿਸੇ ਨਾ ਕਿਸੇ ਨੂੰ ਵੱਢ ਰਿਹਾ।
ਜੀ।
ਸਾਨੂੰ ਨਹੀਂ ਤਾਂ ਫਿਰ ਅਸੀਂ ਮੁਹੱਲੇ ਵਾਲਿਆਂ ਨੇ ਐਕਸ਼ਨ ਲੈਣਾ ਵਾ, ਕੁੱਤਾ ਲੈ ਕੇ ਤਾਂ ਅਸੀਂ ਕਾਰਪੋਰੇਸ਼ਨ ਦੇ ਦਫ਼ਤਰ ਦੇ ਮੂਹਰੇ ਬੰਨ੍ਹਿਆ ਨਾ ਜਾ ਕੇ।
ਠੀਕ ਹੈ ਜੀ। ਤੇ ਕਿੰਨੇ ਕੁ ਹੁਣ ਤੱਕ ਮਾਮਲੇ ਤੁਹਾਡੇ ਧਿਆਨ 'ਚ ਹੈਗੇ ਜੇ ਲੱਗ?
ਹਾਂਜੀ, ਮੇਰੇ ਮਾਮਲੇ ਘੱਟੋ ਘੱਟ ਵੀ ਪੰਜ ਛੇ ਸੌ ਬੰਦਾ ਜਿਹੜਾ ਇਹ ਵੱਢ ਚੁੱਕਾ ਹੈ। ਮੇਰੇ ਖੁਦ ਦੇ ਬੇਟੇ ਨੂੰ ਇਹਨੇ ਨੇ ਇਹਨੇ ਵੱਢਿਆ।
ਅੱਛਾ ਜੀ। ਜੀ।
ਮੈਂ ਤਾਂ ਪਤਾ ਕੀ ਹੈ, ਮੈਂ ਆਲੇ ਦੁਆਲੇ ਵਾਲੇ ਲੋਕ ਪਰੇਸ਼ਾਨ ਹੋ ਰਹੇ ਆ, ਇਸ ਕਰਕੇ ਮੈਂ ਥੋੜ੍ਹਾ ਮੀਡੀਆ ਨੂੰ ਕਹਿਣਾ ਚਾਹੁੰਦਾ ਵੀ ਹਾਂ ਵੀ ਇਹਦੇ ਬਾਰੇ ਥੋੜ੍ਹਾ ਕਾਰਪੋਰੇਸ਼ਨ ਨੂੰ ਜਗਾਵੇ ਵੀ ਇਹ ਕੁੱਤੇ ਨੂੰ ਥੋੜ੍ਹਾ ਇੱਥੋਂ ਚੁਕਾ ਦੇਵੇ।
ਜੀ। ਤੇ ਇਹਦੇ ਬਾਰੇ ਤੁਸੀਂ ਕਾਰਪੋਰੇਸ਼ਨ ਨੂੰ ਕਿੰਨੀ ਕੁ ਵਾਰੀ ਜਿਹੜਾ ਮਿਲੇ ਹੋ ਜਾਂ ਕਿੰਨੀ ਕੁ ਵਾਰੀ ਜਿਹੜਾ?
ਮੈਂ ਕਾਰਪੋਰੇਸ਼ਨ ਕੋਲ ਦੋ ਕੁ ਵਾਰੀ ਤਾਂ ਜਾ ਚੁੱਕਾ ਵੀ ਤੁਸੀਂ ਇਸ ਕੁੱਤੇ ਬਾਰੇ ਕੁਛ ਕਰੋ।
ਜੀ।
ਉਹ ਕੋਈ ਕਹਿ ਦਿੰਦੇ ਜੀ, ਕਹਿੰਦੇ ਸਾਨੂੰ ਇਹ ਸਾਡੇ ਕੋਲ ਹੈ ਹੀ ਨਹੀਂ, ਕੋਈ ਬੰਦਾ ਹੈ ਨਹੀਂਗਾ, ਅਸੀਂ ਇਹਨੂੰ ਕਿੱਥੇ ਲਿਜਾ ਕੇ ਰੱਖਣਾ ਕਿੱਦਾਂ ਹੈ ਨਾ। ਥੋੜ੍ਹੇ ਦਿਨ ਪਹਿਲਾਂ ਸ਼ਾਇਦ ਕਹਿੰਦੇ ਮੁਹੱਲੇ ਵਾਲੇ ਕਹਿੰਦੇ ਆਏ ਵੀ ਸੀਗੇ, ਪਰ ਇਹ ਕੁੱਤਾ ਫੇਰ ਭੱਜਿਆ ਇੱਥੇ। ਫਿਰ ਇਹ ਰੋਜ਼ ਕਿਸੇ ਨਾ ਕਿਸੇ ਨੂੰ ਵੱਢ ਰਿਹਾ ਤੇ ਸਾਨੂੰ ਇਹੀ ਅਸੀਂ ਅਪੀਲ ਕਰਦੇ ਹਾਂ ਵੀ ਇਸ ਕੁੱਤੇ ਨੂੰ ਜਾਂ ਤਾਂ ਇੱਥੋਂ ਲੈ ਜਾਓ ਜਾਂ ਇਹਦਾ ਕੁਛ ਕਰ ਦਿਓ।
ਕੀ ਲੱਗਦਾ ਕਿ ਅਫਸਰਸ਼ਾਹੀ ਲਗਾਤਾਰ ਵੱਡੇ ਵੱਡੇ ਦਗਮ ਦਗਮੱਜੇ ਮਾਰਦੀ ਹੈ ਸ਼ਹਿਰ ਦੇ ਵਿਕਾਸ ਨੂੰ ਲੈ ਕੇ, ਸਹੂਲਤਾਂ ਲੈ ਕੇ?
ਹਾਂ, ਆਮ ਆਦਮੀ ਪਾਰਟੀ ਰੋਜ਼ ਇਹੀ ਕਹਿ ਰਹੀ ਆ ਵੀ ਅਸੀਂ ਬਹੁਤ ਕਰ ਰਹੇ ਹਾਂ, ਆਪਣਾ ਸਾਰੇ ਸਾਰਿਆਂ ਵਾਸਤੇ ਕਰ ਰਹੇ ਹਾਂ, ਪਰ ਆਹ ਕੁੱਤਿਆਂ ਦੇ ਉੱਤੇ ਨਾ ਪਸ਼ੂਆਂ ਦੇ ਉੱਤੇ ਰੋਜ਼ ਤੁਸੀਂ ਦੇਖਦੇ ਆ, ਸਾਂਢ ਵੀ ਕਿਸੇ ਨਾ ਕਿਸੇ ਨੂੰ ਹਿੱਟ ਕੀਤਾ ਹੁੰਦਾ ਆ, ਕੁੱਤੇ ਰੋਜ਼ ਕਿਸੇ ਨਾ ਕਿਸੇ ਨੂੰ ਕੱਟੇ ਹੁੰਦੇ ਆ। ਪਰ ਇਹਦੇ ਵਾਸਤੇ ਕੁਛ ਨਾ ਕੁਛ ਤਾਂ ਕਰਨਾ ਹੀ ਚਾਹੀਦਾ ਨਾ ਕਾਰਪੋਰੇਸ਼ਨ ਨੂੰ।
ਮੰਗ ਕੀ ਹੈ ਤੁਹਾਡੀ?
ਮੰਗ ਇਹੀ ਆ ਸਰਕਾਰ ਤੋਂ ਵੀ ਇਹ ਇਹ ਚੀਜ਼ਾਂ ਦੇ ਉੱਤੇ ਠੱਲ ਪਾਈ ਜਾਵੇ, ਜਿਸ ਤਰ੍ਹਾਂ ਵੀ ਹੋ ਸਕਦਾ ਸਾਨੂੰ ਇਹਨਾਂ ਚੀਜ਼ਾਂ ਤੋਂ ਨਿਜਾਤ ਦਿਲਾਈ ਜਾਵੇ।
ਆਖਰੀ ਵਾਰੀ ਤੁਸੀਂ ਅ- ਅਫਸਰਾਂ ਦੇ ਕਦੋਂ ਧਿਆਨ 'ਚ ਲਿਆਂਦਾ ਸੀ ਇਸ ਮਾਮਲੇ ਬਾਰੇ?
ਸਰ ਮੈਨੂੰ ਲਗਭਗ ਸਾਲ ਹੋ ਗਿਆ ਜੀ।
ਸਾਲ ਭਰ ਪਹਿਲਾਂ ਮੈਂ ਗਿਆ ਸੀਗਾ, ਮੈਂ ਖੁਦ ਆਫਿਸ ਜਾ ਕੇ ਆਇਆ ਸੀ, ਪਰ ਉਹ ਇਹੀ ਕਹਿ ਰਹੇ ਸੀਗੇ ਵੀ ਅਸੀਂ ਕਰ ਨਹੀਂ ਸਕਦੇ, ਸਾਡੇ ਕੋਲ ਬੰਦੇ ਹੈ ਨਹੀਂ।
ਜੀ। ਤੁਹਾਨੂੰ ਉਹਨਾਂ ਨੇ ਕਿਹਾ ਕਿ ਉਹਨਾਂ ਕੋਲ ਕੋਈ ਦਾ ਹੱਲ ਹੈ ਨਹੀਂ।
ਹਾਂ, ਮੈਂ ਐਮ ਸੀ ਸਾਹਿਬ ਨੂੰ ਵੀ ਫੋਨ ਕੀਤਾ ਸੀ, ਮੈਂ ਕਿਹਾ ਸਰ ਇਹਦੇ ਬਾਰੇ ਕਰੋ ਕੁਛ, ਕਹਿੰਦੇ ਸਾਡੇ ਅਸੀਂ ਕਾਰਪੋਰੇਸ਼ਨ ਦੇ ਧਿਆਨ 'ਚ ਲਿਆਂਦਾ, ਪਰ ਕੋਈ ਕੁਛ ਹੁੰਦਾ ਹੀ ਨਹੀਂ।
ਇਹ ਵੀ ਪਤਾ ਲੱਗਾ ਗੌਰਵ ਜੀ ਕਿ ਕਈ ਬੰਦੇ ਜਾਂ ਬੱਚੇ ਇੱਦਾਂ ਦੇ ਜਿਹਨਾਂ ਨੂੰ ਦੋ ਦੋ ਤਿੰਨ ਤਿੰਨ ਵਾਰ ਵੀ ਇਸ ਕੁੱਤੇ ਨੇ ਵੱਢਿਆ।
ਸਰ ਮੇਰੇ ਖੁਦ ਦੇ ਬੇਟੇ ਨੂੰ ਇਹਨੇ ਵੱਢਿਆ ਤੇ ਮੈਂ ਕਈ ਵਾਰੀ ਕਈ ਬੱਚਿਆਂ ਨੂੰ ਮੈਂ ਖੁਦ ਬਚਾਇਆ ਵਾ, ਆਲੇ ਦੁਆਲੇ ਵਾਲੇ ਵੀ ਬੱਚੇ ਬੰਦਿਆਂ ਨੇ ਕਈਆਂ ਨੇ ਬਚਾਇਆ।
ਜੀ ਜੀ।
ਰੋਜ਼ ਅਸੀਂ ਸਵੇਰ ਸ਼ਾਮ ਦੇਖਦੇ ਹਾਂ, ਕਈ ਵਾਰੀ ਸੁੱਤੇ ਪਏ ਉੱਠ ਕੇ ਕੋਈ ਬੰਦੇ ਨੂੰ ਫੜ ਲੈਂਦਾ ਤਾਂ ਉਹਨੂੰ ਬਚਾਉਣ ਵਾਸਤੇ ਅਸੀਂ ਦੌੜਦੇ ਹਾਂ। ਮੇਰੇ ਬੇਟੇ ਨੇ ਖੁਦ ਕਈ ਵਾਰੀ ਇੱਟਾਂ ਮਾਰੀਆਂ ਕੋਠੇ ਤੋਂ, ਪਰ ਇਹ ਹਟਦਾ ਹੀ ਨਹੀਂ ਕੁੱਤਾ।
तो क्या नाम है आपका?
कन्हैया।
कन्हैया जी, कहाँ रहते हैं जी? कौन सा मोहल्ला है जी?
मिश्रा मोहल्ला, Hoshiarpur.
मिश्रा मोहल्ला Hoshiarpur. ठीक है जी, क्या हो गया था जी?
एक कुत्ता बच्चे को भी काट लिया, मेरा बोटी को भी काट लिया।
हाँ।
रोज रोज काट रहा है, किसी न किसी को काट लेता है।
हम्म
और नाले पीछे हम लोग के पड़ जाता है, रोज आते हैं रोज जाते हैं तो
हम्म आपके परिवार में कितने लोगों को काटा है?
परेशान। दो लोगों के, बच्चे को तो मेरे बोटी को।
किस किस को? बच्चे का उम्र कितना है?
बच्चे का सात साल।
सात साल। दोनों को आज ही काटा है?
नहीं, एक को कल एक को आज।
अच्छा, मतलब मोहल्ले वालों के पीछे भागते रहता है?
हाँ जी।
कितने लोगों का अभी तक काट चुका होगा लगता है आपको? कुछ इसके बारे में जानकारी है?
हम हमको हिसाब से दस पंद्रह लोग को तो अभी तक हम देख पता लग गया है, काट लिया उस।
अच्छा जी, आपको कितनी देर हुआ यहाँ रहते हैं?
हाँ, उससे प, हमको अभी पंद्रह बीस दिन हुआ है, पंद्रह दिन।
ठीक है जी, क्या मांग करते हैं इसको लेके?
हम इसको क्या मांग करते हैं, इसको यहाँ से हटाने चाहते हैं, यहाँ से हट जावे, सब बच्चे उच्चे को थोड़ा बचाव हो जावे।
थोड़े दिन पहले भी पता लगा है किसी और को भी काटा है, दो चार लोग।
हाँ जी, हाँ जी, दो चार लोग पहले भी काटा है।
कितने लोगों को काटा है? ਕੀ ਨਾਮ ਹੈ ਭਾਜੀ ਤੇ ਕਿਹੜਾ ਮੁਹੱਲਾ ਜੀ ਇਹ?
ਮੇਰਾ ਨਾਮ ਵਿਸ਼ਾਲ ਸ਼ਰਮਾ ਜੀ, ਅਸੀਂ ਮਹੱਲੇ ਮਿਸਰਾਂ 'ਚ ਰਹਿੰਦੇ ਹਾਂ।
ਅਹ ਸ਼ਰਮਾ ਜੀ, ਕੀ ਇਹ ਦਿੱਕਤ ਆ ਰਹੀ ਹੈ ਤੁਹਾਡੇ ਮੁਹੱਲੇ ਵਾਲਿਆਂ ਨੂੰ?
ਇਹ ਜਿਹੜਾ ਡੋਗ ਆ ਬਹੁਤ ਜ਼ਿਆਦਾ ਬੰਦਿਆਂ ਨੂੰ ਵੱਢ ਚੁੱਕਾ ਵਾ। ਕਈ ਵਿਚਾਰੇ ਆਪਣੀ ਦਿਹਾੜੀ 'ਤੇ ਜਾਂਦੇ ਹੁੰਦੇ ਆ, ਕਈ ਘਰੋਂ ਮਾਤੜ ਹੁੰਦੇ ਆ ਜਿਹੜੇ ਆਪਣਾ ਟਰੀਟਮੈਂਟ ਨਹੀਂ ਕਰਾ।
ਜੀ
ਚਲੋ ਹੁਣ ਤਾਂ ਸਿਵਲ ਹਸਪੀਟਲ ਉਹ ਥੋੜ੍ਹੀਆਂ ਫੈਸਿਲਿਟੀਆਂ ਹੈਗੀਆਂ, ਬਟ ਇਸ ਕੁੱਤੇ ਦਾ ਕੋਈ ਨਾ ਕੋਈ ਹੱਲ ਕੀਤਾ ਜਾਵੇ।
ਜੀ, ਕਿੰਨੇ ਕੁ ਜਿਹੜੇ ਲੋਕਾਂ ਨੂੰ ਹੁਣ ਤੱਕ ਵੱਢ ਚੁੱਕਿਆ? ਜਿੱਦਾਂ ਭਾਜੀ ਕਹਿੰਦੇ ਪੰਜ ਛੇ ਸੌ ਬੰਦਿਆਂ ਨੂੰ ਤਕਰੀਬਨ ਵੱਢ ਚੁੱਕਿਆ।
ਸਹੀ ਆ, ਗਿਣਤੀ ਨਹੀਂ ਹੈਗੀ ਨੀਅਰ ਅਬਾਊਟ, ਹਾਂ ਚਾਰ ਪੰਜ ਸੌ ਬੰਦਾ ਤਾਂ ਵੱਢ ਹੀ ਚੁੱਕਾ।
ਜੀ।
ਔਰ ਜੇ ਆ ਪੰਦਰਾਂ ਦਿਨ ਹੋਏ ਇਹਨਾਂ ਨੂੰ ਆਇਆਂ ਨੂੰ ਤਾਂ ਪੰਦਰਾਂ ਇਹਨਾਂ ਨੇ ਦੇਖ ਲਏ ਵੱਢੇ, ਤਾਂ ਦੇਖ ਲਓ ਦੋ ਤਿੰਨ ਸਾਲ 'ਚ ਕਿੰਨੇ ਬੰਦਿਆਂ ਨੂੰ ਵੱਢ ਗਿਆ ਹੋਊਗਾ।
ਇਹਦੇ ਬਾਰੇ ਮੁਹੱਲੇ ਵਾਲੇ ਵੀ ਇਕੱਠੇ ਹੋ ਕੇ ਕਹਿੰਦੇ ਗਏ ਆ ਵੀ ਕੋਈ ਅ, ਤਸੱਲੀ ਬਖਸ਼ ਜਵਾਬ ਨਹੀਂ ਮਿਲਿਆ।
ਹਾਂਜੀ ਗਏ ਜੀ, ਬਟ ਕੋਈ ਸੈਟਿਸਫਾਈਡ ਨਹੀਂ ਕਰ ਸਕੇ ਨਾ।
ਜੀ
ਜਾਂ ਤਾਂ ਇਹਨੂੰ ਕਿਤੇ ਦੂਰ ਛੱਡਣ ਜਿਹਨਾਂ ਵੀ ਬੱਚਿਆਂ ਨੂੰ ਜਿਹੜਾ ਖੌਫ ਆ ਥੋੜ੍ਹਾ ਦੂਰ ਹੋਵੇ।
ਜੀ ਜੀ
ਬੱਚਿਆਂ 'ਚ ਕੀ ਬਜ਼ੁਰਗਾਂ 'ਚ ਵੀ ਖੌਫ ਆ।
ਜੀ।
ਹਾਂਜੀ ਹਾਂਜੀ
ਸ਼ਹਿਰ ਦੇ ਵਿੱਚ ਅ, ਸ਼ਹਿਰ ਦੇ ਵਿੱਚ ਤੇ ਬਾਹਰਲੇ ਇਲਾਕਿਆਂ ਦੇ ਵਿੱਚ ਅਵਾਰਾ ਜਾਨਵਰ ਤੇ ਸ਼ਹਿਰ ਦੇ ਅੰਦਰ ਇਹ ਕੁੱਤਿਆਂ ਦਾ ਜਿਹੜਾ ਖੌਫ ਆ ਲਗਾਤਾਰ ਬਰਕਰਾਰ ਆ। ਅਫਸਰਸ਼ਾਹੀ ਵੱਡੇ ਵੱਡੇ ਦਗਮੱਜੇ ਮਾਰ ਰਹੀ ਆ, ਪਰ ਲੱਗਦਾ ਕਿ ਛੋਟੇ ਛੋਟੇ ਮਸਲੇ ਨਹੀਂ ਜਿਹੜੇ ਅਫਸਰਾਂ ਕੋਲ ਜਿਹੜੇ ਨਿਬੜ ਰਹੇ ਹੈਗੇ।
ਹਾਂਜੀ ਇਹ ਤਾਂ ਜ਼ਰੂਰੀ ਹੈ ਜੀ ਵੀ ਚਲੋ ਹੁਣ ਜਿੱਦਾਂ ਤੁਸੀਂ ਰੋਡ 'ਤੇ ਹੀ ਜਾਂਦੇ ਆ, ਅਸੀਂ ਸ਼ਨੀ ਦੇਵ ਦੇ ਮੰਦਿਰ ਅੱਗੇ ਵੀ ਲੰਘਦੇ ਹਾਂ ਜਾਂ ਅਸੀਂ ਅੱਗੇ ਮੋਹਣਾ ਦੀ ਬਗੀਚੇ ਉਧਰਲੇ ਪਾਸੇ ਅਵਾਰਾ ਸਾਹਣ ਵਗੈਰਾ ਬਹੁਤ ਘੁੰਮਦੇ ਆ।
ਜੀ ਜੀ
ਉਹਨਾਂ ਲਈ ਤੁਸੀਂ ਜੇ ਡਰਾਈਵ ਵੀ ਕਰਦੇ, ਤੁਹਾਡੇ ਲਈ ਡੇਂਜਰ ਆ ਬਹੁਤ ਜ਼ਿਆਦਾ।
ਜੀ
ਤੇ ਕੁੱਤੇ ਤਾਂ ਤੁਸੀਂ ਇੱਥੋਂ ਮਿਸਰਾ ਮਤਲਬ ਲੈ ਕੇ ਛੱਤੇ ਵਿਹਾਰ ਤੱਕ ਚੱਲ ਜਾਓ, ਮੇਰੇ ਖਿਆਲ ਨਾਲ ਤੁਹਾਨੂੰ ਰਸਤੇ 'ਚ ਵੀਹ ਕੁੱਤੇ ਮਿਲਣੇ ਤਾਂ ਵੀਹ ਦੇ ਵੀਹ ਪੈਣ ਵਾਲੇ ਆ।
ਕੀ ਮੰਗ, ਅਪੀਲ ਕੀ ਕਰਦੇ ਹੋ?
ਅਪੀਲ ਇਹੀ ਹੈ ਵੀ ਇਹਨਾਂ ਦੇ ਖੌਫ ਤੋਂ ਜਨਤਾ ਨੂੰ ਬਚਾਇਆ ਜਾਵੇ, ਤਾਂ ਜੋ ਵੀ ਬੱਚੇ ਵੀ ਥੋੜ੍ਹੀ ਫਰੀਡਮ ਨਾਲ ਖੇਡ ਸਕਣ।
ਤੇ ਅਫਸਰਸ਼ਾਹੀ ਨੂੰ ਕਿੱਥੇ ਕੁ ਖੜਿਆ ਦੇਖਦੇ ਆ?
ਤਾਂ
ਕਿਉਂਕਿ ਭਾਈ ਸਾਹਿਬ ਨੇ, ਗੌਰਵ ਜੀ ਨੇ ਦੱਸਿਆ ਕਿ ਕਾਫੀ ਵਾਰੀ ਗਏ ਆ, ਉਹ ਕਹਿੰਦੇ ਸਾਡੇ ਕੋਲ ਹੱਲ ਕੋਈ ਨਹੀਂ ਹੈਗਾ।
ਦੇਖੋ ਜੀ, ਹਾਂ, ਗੌਰਵ ਗਿਆ, ਇੱਕ ਦੋ ਵਾਰੀ ਗੌਰਵ ਜਾ ਕੇ ਆਇਆ ਵਾ, ਬਟ ਜੇ ਗਿਆ ਤਾਂ ਇਹਦਾ ਹੱਲ ਕਰਨਾ ਚਾਹੀਦਾ ਵਾ।
ਜੀ ਹੂੰ ਲੱਗਦਾ ਕਿ ਕਿਤੇ ਨਾ ਕਿਤੇ ਪ੍ਰਸ਼ਾਸਨ ਦੀ ਨਲਾਇਕੀ ਹੈਗੀ ਆ?
ਦੇਖੋ ਜੀ, ਉਹ ਤਾਂ ਨੈਚੁਰਲੀ ਆ, ਪ੍ਰਸ਼ਾਸਨ ਦੀ ਨਲਾਇਕੀ ਤਾਂ ਹੈਗੀ ਆ। ਪ੍ਰਸ਼ਾਸਨ ਨੂੰ ਚਾਹੀਦਾ ਵੀ ਜੇ ਸਮੱਸਿਆ ਇੱਕ ਵਾਰਡ ਦੇ ਵਿੱਚ ਹੈਗੀ ਆ ਤੇ ਉਹਦੀ ਜਨਤਾ ਨੂੰ ਥੋੜ੍ਹੀ ਨਿਜਾਤ ਦਿਲਾਈ ਜਾਵੇ, ਤਾਂ ਜੋ ਵੀ ਬੱਚੇ ਥੋੜ੍ਹਾ ਆਜ਼ਾਦੀ ਨਾਲ ਘੁੰਮਣ, ਥੋੜ੍ਹੇ ਬਜ਼ੁਰਗ, ਕੋਈ ਰਾਹਗੀਰ ਆ, ਉਹਨਾਂ ਦੇ ਮਨ 'ਚੋਂ ਖੌਫ ਨਿਕਲੇ।
ਜੀ ਜੀ
ਕਈ ਲੋਕੀ ਤਾਂ ਡਰਦੇ ਮਾਰੇ ਇੱਧਰੋਂ ਲੰਘਦੇ ਨਹੀਂ ਵਿਚਾਰੇ, ਉਹਨਾਂ ਨੇ ਇੱਧਰੋਂ ਲੰਘਣਾ ਹੁੰਦਾ, ਉਹ ਤਿੰਨ ਮਹੱਲੇ ਟੱਪ ਕੇ ਲੰਘ ਕੇ ਜਾਂਦੇ ਆ।
ਜੀ ਜੀ ਮਤਲਬ ਮਗਰ ਵੀ ਭੱਜਦਾ ਕੁੱਤਾ।
ਹਾਂਜੀ ਹਾਂਜੀ, ਮਗਰ ਭੱਜਦਾ, ਪਿੱਛੋਂ ਆ ਕੇ ਫੜਦਾ।